ਸਤਿ ਸ਼੍ਰੀ ਅਕਾਲ ਜੀ, SadeAala Radio ਤੇ ਸਾਰਿਆਂ ਦਾ ਸਵਾਗਤ ਹੈ। ਅਸੀਂ ਹਾਜ਼ਰ ਹਾਂ ਹਰ ਰੋਜ਼ ਦੀ ਤਰ੍ਹਾਂ ਖਬਰਾਂ ਲੈ ਕੇ। ਮੈਂ ਹਾਂ ਹਰਮਨਪ੍ਰੀਤ ਕੌਰ ਤੇ ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ swarntehna ਜੀ ਦੇ ਨਾਲ ਤੇ ਉਹਨਾਂ ਤੋਂ ਜਾਣਾਂਗੇ Punjab ਦਾ ਤੇ ਦੇਸ਼ ਦੁਨੀਆ ਦਾ ਹਾਲ ਚਾਲ। ਟਹਿਣਾ ਸਰ, ਪ੍ਰੋਗਰਾਮ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਤਾਂ ਗੱਲ ਕਰਦੇ ਹਾਂ ਜੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਜਿਹੜੇ ਨਗਰ ਕੀਰਤਨ ਕੱਢੇ ਜਾ ਰਹੇ ਨੇ, ਸ਼ਹੀਦੀ ਸਮਾਗਮ ਕਰਵਾਏ ਜਾ ਰਹੇ ਨੇ, ਉਹਨੂੰ ਲੈ ਕੇ ਬਹੁਤ ਸਾਰੇ ਬਿਆਨ ਜਿਹੜੇ ਹੁਣ ਸਾਹਮਣੇ ਆਉਣ ਲੱਗ ਗਏ ਤੇ ਇਹ ਵੀ ਚਰਚਾ ਚੱਲ ਪਈ ਹੈ ਜੀ ਕਿ ਆਮ ਆਦਮੀ ਪਾਰਟੀ ਗੁਰੂ ਤੇਗ ਬਹਾਦਰ ਜੀ ਦੇ ਨਗਰ ਕੀਰਤਨ ਦੇ ਨਾਂ ਤੇ ਸਿਆਸਤ ਚਮਕਾਉਣ 'ਚ ਲੱਗੀ ਹੋਈ ਹੈ।
ਦੇਖੋ ਜੀ, ਪਹਿਲੀ ਗੱਲ ਤਾਂ ਇਹ ਆ ਵੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350ਵੇਂ ਸ਼ਹੀਦੀ ਦਿਹਾੜੇ ਮੌਕੇ ਸਰਬ ਧਰਮ ਸੰਮੇਲਨ ਕੱਲ੍ਹ ਹੋਇਆ ਅਨੰਦਪੁਰ ਸਾਹਿਬ ਦੇ ਵਿੱਚ। ਧਾਰਮਿਕ ਤੇ ਅਧਿਆਤਮਕ ਆਗੂਆਂ ਦੇ ਵੱਲੋਂ ਗੁਰੂ ਤੇਗ ਬਹਾਦਰ ਸਾਹਿਬ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਗਏ ਆ। ਕੇਜਰੀਵਾਲ ਮੁੱਖ ਮੰਤਰੀ ਗੁਰਦੁਆਰਾ ਬੁੱਢਾ ਦਲ ਛਾਉਣੀ ਤੇ ਸ਼ਹੀਦੀ ਸ਼ਤਾਬਦੀ ਦੇ ਸਮਾਗਮ ਕਰਵਾਏ ਗਏ ਆ ਤੇ ਬਹੁਤ ਇੱਥੇ ਵੱਡੀ ਗਿਣਤੀ ਦੇ ਵਿੱਚ VIP ਲੋਕ ਪਹੁੰਚੇ ਆ। ਦੂਜੀ ਗੱਲ ਇਹ ਆ ਵੀ ਸ਼੍ਰੋਮਣੀ ਕਮੇਟੀ ਨੇ 350 ਸਾਲਾ ਗੁਰਤਾ ਗੱਦੀ ਦਿਵਸ ਮਨਾਇਆ, ਸ਼ਹੀਦੀ ਸ਼ਤਾਬਦੀ ਦੇ ਸਮਾਗਮ ਸ਼ੁਰੂ ਕੀਤੇ ਆ। ਇਹਨਾਂ ਨੇ ਅਸਲ ਦੇ ਵਿੱਚ ਨਾ ਐਤਕੀ ਗੁਰੂ ਤੇਗ ਬਹਾਦਰ ਸਾਹਿਬ ਜੀ ਤਾਂ ਬਹੁਤ ਸਾਡੇ ਮਹਾਨ ਨੇ, ਉਹਨਾਂ ਦੇ ਪਾਏ ਪੂਰਨਿਆਂ ਦੇ ਉੱਤੇ, ਉਹਨਾਂ ਦੀ ਕੁਰਬਾਨੀ ਦੇ ਉੱਤੇ ਅਸੀਂ ਤਾਂ ਇੰਨੇ ਜੋਗੇ ਵੀ ਨਹੀਂ ਵੀ ਭਾਈ ਪੂਰਾ ਜਾਣ ਸਕੀਏ ਜਿੰਨੇ ਉਹ ਮਹਾਨ ਵਿਅਕਤੀ ਨੇ। ਪਰ ਐਤਕੀ ਨਾ ਇਹਦਾ ਰਾਜਨੀਤੀਕਰਨ ਹੋ ਗਿਆ। ਤੁਸੀਂ ਦੇਖੋ ਵੀ ਪਿਛਲੇ ਕੁਝ ਹਫ਼ਤਿਆਂ ਦੇ ਵਿੱਚ ਕਰੋੜਾਂ ਰੁਪਈਏ ਦੀ ਇਸ਼ਤਿਹਾਰਬਾਜ਼ੀ ਹੋ ਗਈ ਆ। ਅੱਜ ਵੀ ਅਖਬਾਰਾਂ ਇਸ ਗੱਲ ਦੀਆਂ ਭਰੀਆਂ ਪਈਆਂ ਵੀ ਅਸੀਂ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ, ਪ੍ਰੋਗਰਾਮਾਂ ਦਾ ਵੇਰਵਾ ਆ, ਇੱਧਰੋਂ ਆਏ ਇੱਧਰੋਂ ਆਏ ਜਾਣਾ। ਪਰ ਗੱਲ ਇਹ ਜੀ ਕਿ ਗੁਰੂ ਤੇਗ ਬਹਾਦਰ ਸਾਹਿਬ ਨੇ ਪ੍ਰਚਾਰ ਕਰਨ ਲਈ ਥੋੜ੍ਹੀ ਕਿਹਾ ਸੀਗਾ। ਜੇ ਆਪਾਂ ਚਲੋ ਇਹ ਹੋਣਾ ਤਾਂ ਸਭ ਏਕੇ ਦੇ ਲਈ ਚਾਹੀਦਾ, ਪਰ ਐਤਕੀ ਦੋ ਭਾਗਾਂ ਦੇ ਵਿੱਚ ਵੰਡਿਆ ਗਿਆ। Punjab ਦੀ ਸਰਕਾਰ ਇਮੋਸ਼ਨਲ ਕਾਰਡ ਖੇਡ ਰਹੀ ਆ ਵੀ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਦਿਹਾੜਾ ਵੀ ਮਨਾਇਆ, ਜਿਵੇਂ ਕਿ ਬੀਜੇਪੀ ਕਹਿੰਦੀ ਹੁੰਦੀ ਆ ਅਸੀਂ ਜੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਦਿਹਾੜਾ ਕਿਵੇਂ ਮਨਾਇਆ ਸੀ ਇਹ ਦੇਖੋ, ਉਵੇਂ ਆਪਣੀਆਂ ਪ੍ਰਾਪਤੀਆਂ ਦੇ ਵਿੱਚ ਇਹ ਇਸ ਗੱਲ ਨੂੰ ਦਰਜ ਕਰਨਾ ਚਾਹੁੰਦੇ ਆ। ਜਦ ਕਿ ਇਸ਼ਤਿਹਾਰਬਾਜ਼ੀ ਦੀ ਲੋੜ ਨਹੀਂ, ਜਦ ਕਿ ਉਹਨਾਂ ਦੇ ਸਿਰਫ ਤੇ ਸਿਰਫ ਅਸੂਲ ਕਿਹੜੇ ਸੀ, ਉਹਨਾਂ ਦੀ ਕੁਰਬਾਨੀ ਕੀ ਸੀ, ਉਹਨਾਂ ਨੇ ਕਿਉਂ ਕੁਰਬਾਨੀ ਦਿੱਤੀ, ਇਹਦੇ ਲਈ ਸਿਰਫ ਸਾਦਗੀ ਵਾਲੇ ਪ੍ਰੋਗਰਾਮ ਹੋਣੇ ਚਾਹੀਦੇ ਆ। ਉਹਨਾਂ ਨੇ ਇੱਕ ਰਹਿਣ ਦੀ ਗੱਲ ਕਹੀ, ਆਪਾਂ ਪ੍ਰੋਗਰਾਮ ਦੋ ਦੋ ਸ਼ੁਰੂ ਕਰਤੇ। ਇਹ ਸੋਚਣ ਵਾਲੀ ਗੱਲ ਆ ਵੀ ਭਾਈ ਜਿਹੜਾ ਆਪਾਂ ਥਾਂ ਥਾਂ ਤੇ Punjab ਦੀ ਕੋਈ ਕੰਧ ਨਹੀਂ ਛੱਡੀ ਜਿੱਥੇ ਬੋਰਡ ਨਾ ਲੱਗਾ ਹੋਵੇ, Punjab ਦਾ ਕੋਈ ਐਸਾ ਖੇਤਰ ਨਹੀਂ ਜਿੱਥੇ ਨਾ ਤੁਸੀਂ ਫਲੈਕਸਾਂ ਦੇਖੋ, Punjab ਦਾ ਕੋਈ ਅਖਬਾਰ ਨਹੀਂ ਜਿਹਦੇ 'ਚ ਪੂਰੇ ਪੂਰੇ ਪੇਜ ਦੇ ਇਸ਼ਤਿਹਾਰ ਨਾ ਹੋਣ, Punjab ਦਾ ਕੋਈ TV ਨਹੀਂ ਜਿਹਦੇ ਵਿੱਚ ਬੱਲੇ ਬੱਲੇ ਨਾਮ ਦੀ ਕਰਵਾਈ ਜਾ ਰਹੀ ਹੋ। ਵੀ ਇਹ ਸਭ ਦੇ ਚੱਲਦਿਆਂ ਲੋਕਾਂ ਦੀ ਝੋਲੀ ਦੇ ਵਿੱਚ ਪੈ ਕੀ ਰਿਹਾ? ਕੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਕੁਰਬਾਨੀ ਬਾਰੇ ਲੋਕ ਵੱਧ ਜਾਣਨ ਲੱਗ ਪਏ? ਤੁਹਾਨੂੰ ਤਰੀਕਾ ਤੇ ਤਕਨੀਕ ਉਹ ਅਪਣਾਉਣੀ ਚਾਹੀਦੀ ਆ ਜਿਹਦੇ ਕਰਕੇ ਗੁਰੂ ਸਾਹਿਬ ਦੀਆਂ ਕੁਰਬਾਨੀਆਂ ਪਹੁੰਚਣ, ਨਾ ਕਿ ਇਕੱਲੇ ਸਮਾਗਮ ਦੀ ਲੋੜ ਆ।
ਮੈਂ ਤਾਂ ਅੱਗੇ ਵੀ ਇਹ ਗੱਲ ਕਹਿਣਾ ਹੁੰਦਾ, ਦੇਖੋ ਅਸੀਂ ਨਗਰ ਕੀਰਤਨ ਕੱਢਦੇ ਹਾਂ, ਸਾਡੇ ਮਨ ਦੇ ਵਿੱਚ ਸ਼ਰਧਾ, ਪਰ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਨੂੰ ਅਸੀਂ ਗਲੀਆਂ ਦੇ ਵਿੱਚ ਲੈ ਕੇ ਜਾਂਦੇ ਹਾਂ, ਉਹਦੇ ਨਾਲ ਅਗਿਆਨਤਾ ਥੋੜ੍ਹੀ ਦੂਰ ਹੋ ਰਹੀ ਆ। ਅਸੀਂ ਤਾਂ ਜੇ ਉਹਨੂੰ ਪੜ੍ਹਾਂਗੇ ਅਗਿਆਨਤਾ ਫੇਰ ਦੂਰ ਹੋਣੀ ਆ, ਲੋਕਾਂ ਨੂੰ ਉਹਦੇ ਲੜ ਲਾਵਾਂਗੇ ਅਗਿਆਨਤਾ ਫੇਰ ਦੂਰ ਹੋਣੀ ਆ। ਪਰ ਇਹ ਇਸ ਗੱਲ ਨੂੰ ਜੇਕਰ ਆਪਾਂ ਕਰਦੇ ਫਿਰ ਕਹਿਣਗੇ ਕਾਮਰੇਡ ਆ ਗਏ, ਫਲਾਨੇ ਆ ਗਏ, ਢਿੰਗੜੇ ਆ ਗਏ। ਪ੍ਰੈਕਟੀਕਲ ਗੱਲ ਕੀ ਆ ਤੇ ਪ੍ਰੈਕਟੀਕਲ ਤੋਂ ਦੂਰ ਪ੍ਰਚਾਰ ਦੀ ਗੱਲ ਕੀ ਆ? ਸੋ ਗੱਲ ਇਹ ਜੀ ਕਿ ਇਸ ਵੇਲੇ ਬਹੁਤ ਵੱਡੇ ਪੱਧਰ ਤੇ ਸਮਾਗਮ ਸਰਕਾਰ ਕਰਾ ਰਹੀ, ਸਰਕਾਰ ਕਹਿੰਦੀ ਵੀ ਇਹੋ ਜਿਹਾ ਪ੍ਰੋਗਰਾਮ ਅਸੀਂ ਕਰ ਸਕਦੇ ਹਾਂ। ਸਮੇਂ-ਸਮੇਂ ਤੇ ਸ਼੍ਰੋਮਣੀ ਕਮੇਟੀ ਤੇ Punjab ਸਰਕਾਰ ਦੇ ਵਿੱਚ ਇੱਥੇ ਕਨਫਲਿਕਟ ਵੀ ਰਿਹਾ। ਉਹਨਾਂ ਨੇ ਇਹ ਗੱਲ ਕਹੀ ਵੀ ਤੁਹਾਡਾ ਕੰਮ ਨੀਗਾ ਇਹ, ਤੁਸੀਂ ਸਰਕਾਰ ਚਲਾਓ, ਆਪਦਾ ਕੰਮ ਕਰੋ। ਇਹ ਕਹਿੰਦੇ ਵੀ ਇਕੱਲੇ ਤੁਸੀਂ ਆ, ਤੁਹਾਡਾ ਇਕੱਲਾ ਗੁਰੂ ਤੇਗ ਬਹਾਦਰ ਸਾਹਿਬ ਆ, ਸਾਡਾ ਨਹੀਂ ਹੈਗਾ। ਸੋ ਇਸ ਤਰੀਕੇ ਦੇ ਰੌਲੇ ਵੀ ਸੀ, ਇਸ ਕਰਕੇ ਸਮਾਗਮ ਵੀ ਦੋ ਦੋ ਆ ਜੀ।
ਜੀ ਬਿਲਕੁਲ ਤੁਹਾਡੀ ਗੱਲ ਸਹੀ ਹੈ, ਰੌਲਿਆਂ ਤੋਂ ਬਿਨਾਂ ਤਾਂ ਵੈਸੇ ਵੀ ਕੁਝ ਨਹੀਂ ਹੁੰਦਾ। ਖੈਰ ਅੱਗੇ ਵਧਦੇ ਹਾਂ ਜੀ, ਹੁਣ ਗੱਲ ਕਰਦੇ ਹਾਂ ਆਪਾਂ ਚੰਡੀਗੜ੍ਹ ਦੀ। ਚੰਡੀਗੜ੍ਹ ਦਾ ਸਟੇਟਸ ਬਦਲਣ ਤੇ ਕੇਂਦਰ ਦਾ ਹੁਣ ਯੂ ਟਰਨ ਸਾਹਮਣੇ ਆਇਆ ਜੀ, ਹੁਣ ਕੀ ਕਹਿਣਾ ਕੇਂਦਰ ਦਾ?
ਬਿਲਕੁਲ ਜੀ ਬਿਲਕੁਲ, ਆਪਾਂ ਨਾ ਪਿਛਲੇ 2 ਦਿਨਾਂ ਤੋਂ ਜਾਣਕਾਰੀਆਂ ਸਾਰਿਆਂ ਨੇ ਹਾਸਲ ਕੀਤੀਆਂ ਕਿ ਚੰਡੀਗੜ੍ਹ ਦੇ ਵਿੱਚ ਉਪ ਰਾਜਪਾਲ ਲਾਉਣ ਦੀ ਤਿਆਰੀ ਹੈ ਤੇ ਚੰਡੀਗੜ੍ਹ Punjab ਦੇ ਕੋਲੋਂ ਖੋਹ ਲਿਆ ਜਾਣਾ ਤੇ ਚੰਡੀਗੜ੍ਹ Punjab ਦਾ ਨਹੀਂ ਰਹਿਣਾ। ਚੰਡੀਗੜ੍ਹ ਆ ਜਿਹੜਾ ਉਹ ਇਸ ਤਰੀਕੇ ਦੇ ਨਾਲ ਜਿਹੜਾ ਹੁਣ Punjab ਤੋਂ ਪਰੇ ਹੋ ਜਾਊਗਾ। ਪਰ ਹੁਣ ਇਹਦੇ ਬਾਰੇ ਜਦੋਂ ਹੁਣ ਬਹੁਤ ਪ੍ਰਚਾਰ ਹੋ ਗਿਆ, ਵੱਖ-ਵੱਖ ਕਿਸਾਨ ਜਥੇਬੰਦੀਆਂ ਨੇ, ਹੋਰਨਾਂ ਨੇ ਜਦੋਂ ਇਸ ਮਾਮਲੇ ਤੇ ਤਿਆਰੀ ਖਿੱਚ ਲਈ ਕਿ ਭਾਈ ਹੁਣ ਸਾਨੂੰ ਟਰੈਕਟਰ ਆ ਜਿਹੜੇ ਉਹ ਚੰਡੀਗੜ੍ਹ ਵੱਲ ਕਰਨੇ ਪੈਣੇ ਆ ਤੇ ਕੇਂਦਰ ਦੇ ਖਿਲਾਫ ਲੜਾਈ ਲੜਨੀ ਪੈਣੀ ਆ, ਤਾਂ ਵੇਰਵਾ ਨਵਾਂ ਆ ਗਿਆ। ਪਤਾ ਲੱਗਾ ਜੀ ਚੰਡੀਗੜ੍ਹ ਨੂੰ ਲੈ ਕੇ ਗ੍ਰਹਿ ਵਿਭਾਗ ਨੇ ਕਿਹਾ ਕੋਈ ਬਿੱਲ ਨਹੀਂ ਲਿਆ ਰਹੀ ਸਰਕਾਰ, ਇਸ ਪ੍ਰਸਤਾਵ ਦੇ ਉੱਤੇ ਅਜੇ ਕੋਈ ਅੰਤਮ ਫੈਸਲਾ ਨਹੀਂ ਲਿਆ। ਧਾਰਾ 240 ਦੇ ਵਿੱਚ ਸੋਧ ਕਰਨ ਵਾਲਾ ਕਦਮ ਸੰਘਵਾਦ ਤੇ ਗੰਭੀਰ ਮਾਮਲਾ, ਇਹ ਰਣਦੀਪ ਸਿੰਘ ਸੂਰਜੇਵਾਲਾ ਨੇ ਕਿਹਾ ਸੀ, ਹੋਰ ਕਾਂਗਰਸੀਆਂ ਨੇ ਕਿਹਾ ਸੀ। ਪਰ ਇਹ ਗੱਲ ਕਹਤੀ ਹੈ ਜੀ ਕੇਂਦਰ ਨੇ ਕਿ ਇਸ ਸੈਸ਼ਨ ਦੇ ਵਿੱਚ ਇਹੋ ਜਿਹਾ ਕੋਈ ਵੀ ਪ੍ਰੋਗਰਾਮ ਨਹੀਂ ਹੈ। ਕੇਂਦਰ ਸਰਕਾਰ ਨੇ ਚੰਡੀਗੜ੍ਹ ਦੇ ਉੱਤੇ ਸਿੱਧਾ ਕੰਟਰੋਲ ਸਥਾਪਿਤ ਕਰਨ ਦੇ ਖਦਸ਼ੇ ਨੇ Punjab ਦੀ ਰਾਜਨੀਤੀ ਦੇ ਵਿੱਚ ਹਲਚਲ ਮਚਾਈ ਹੈ। ਗ੍ਰਹਿ ਵਿਭਾਗ ਨੇ ਹੁਣ ਬਿਆਨ ਜਾਰੀ ਕਰਕੇ ਗੱਲ ਕਹੀ ਹੈ ਕਿ ਵਿਵਾਦ ਨੂੰ ਅਸੀਂ ਖਤਮ ਕਰਦੇ ਹਾਂ। ਵਿਭਾਗ ਨੇ ਗੱਲ ਕਹੀ ਹੈ ਕਿ ਚੰਡੀਗੜ੍ਹ ਦੇ ਮੌਜੂਦਾ ਪ੍ਰਸ਼ਾਸਕੀ ਪ੍ਰਣਾਲੀ ਦੇ ਵਿੱਚ ਕੋਈ ਬਦਲਾਅ ਕਰਨ ਜਾਂ ਰਵਾਇਤੀ Punjab ਹਰਿਆਣਾ ਸੰਬੰਧਾਂ ਨੂੰ ਪ੍ਰਭਾਵਿਤ ਕਰਨ ਦਾ ਕੋਈ ਇਰਾਦਾ ਨਹੀਂ ਹੈ। ਚੰਡੀਗੜ੍ਹ ਦੇ ਮੁੱਦੇ ਨੂੰ ਲੈ ਕੇ ਕੇਂਦਰ ਸਰਕਾਰ ਦੇ ਗ੍ਰਹਿ ਵਿਭਾਗ ਨੇ ਟਵੀਟ ਕੀਤਾ। ਉਹਨਾਂ ਨੇ ਕਿਹਾ ਵੀ ਕੇਂਦਰ ਸ਼ਾਸਤ ਪ੍ਰਦੇਸ਼ ਚੰਡੀਗੜ੍ਹ ਲਈ ਕੇਂਦਰ ਸਰਕਾਰ ਦੀ ਕਾਨੂੰਨ ਬਣਾਉਣ ਦੀ ਪ੍ਰਕਿਰਿਆ ਨੂੰ ਸਰਲ ਬਣਾਉਣ ਦਾ ਪ੍ਰਸਤਾਵ ਅਜੇ ਵੀ ਕੇਂਦਰ ਸਰਕਾਰ ਦੇ ਕੋਲੇ ਵਿਚਾਰ ਅਧੀਨ ਹੈ। ਇਸ ਪ੍ਰਸਤਾਵ ਤੇ ਕੋਈ ਅੰਤਮ ਫੈਸਲਾ ਨਹੀਂ ਲਿਆ ਗਿਆ। ਇਹ ਪ੍ਰਸਤਾਵ ਕਿਸੇ ਵੀ ਤਰ੍ਹਾਂ ਚੰਡੀਗੜ੍ਹ ਦੇ ਪ੍ਰਸ਼ਾਸਨ ਜਾਂ ਸ਼ਾਸਨ ਦੇ ਢਾਂਚੇ ਨੂੰ ਬਦਲਣ ਦੀ ਕੋਸ਼ਿਸ਼ ਨਹੀਂ ਕਰਦਾ ਤੇ ਨਾ ਹੀ ਇਹਦਾ ਉਦੇਸ਼ ਚੰਡੀਗੜ੍ਹ ਤੇ Punjab ਜਾਂ ਹਰਿਆਣਾ ਰਾਜਾਂ ਵਿਚਕਾਰ ਰਵਾਇਤੀ ਪ੍ਰਬੰਧਾਂ ਨੂੰ ਬਦਲਣ ਦਾ। ਚੰਡੀਗੜ੍ਹ ਦੇ ਹਿੱਤਾਂ ਨੂੰ ਧਿਆਨ ਦੇ ਵਿੱਚ ਰੱਖਦਿਆਂ ਸਾਰੇ ਹਿੱਸੇਦਾਰਾਂ ਨਾਲ ਸਲਾਹ ਮਸ਼ਵਰੇ ਤੋਂ ਬਾਅਦ ਹੀ ਇੱਕ ਢੁਕਵਾਂ ਫੈਸਲਾ ਲਿਆ ਜਾਊਗਾ। ਇਸ ਮਸਲੇ ਤੇ ਕਿਸੇ ਵੀ ਚਿੰਤਾ ਦੀ ਲੋੜ ਨਹੀਂ ਹੈ। ਕੇਂਦਰ ਸਰਕਾਰ ਦਾ ਸੰਸਦ ਦੇ ਆਉਣ ਵਾਲੇ ਸਰਦ ਰੁੱਤ ਸੈਸ਼ਨ ਦੇ ਵਿੱਚ ਇਸ ਬਿੱਲ ਦੇ ਸੰਬੰਧ ਦੇ ਵਿੱਚ ਕੋਈ ਵੀ ਇਰਾਦਾ ਨਹੀਂ ਆ। ਸੋ ਉਹਨਾਂ ਨੇ ਯੂ ਟਰਨ ਲਿਆ ਕਹਿਣ ਦਾ ਭਾਵ, ਜਿਵੇਂ ਕਿ ਯੂਨੀਵਰਸਿਟੀ ਦੇ ਮਾਮਲੇ ਦੇ ਉੱਤੇ ਪਹਿਲਾਂ ਉਹਨਾਂ ਨੇ ਨੋਟੀਫਿਕੇਸ਼ਨ ਜਾਰੀ ਕਰਤਾ ਵੀ ਸੈਨੇਟ ਤੇ ਸਿੰਡੀਕੇਟ ਖਤਮ ਆ, ਫਿਰ ਨੋਟੀਫਿਕੇਸ਼ਨ ਜਾਰੀ ਕਰਤਾ ਵੀ ਭਾਈ ਇਹ ਤਾਂ ਬਰਕਰਾਰ ਰਹੂਗਾ, ਫਿਰ ਕਹਤਾ ਜੀ ਇਹ ਅਗਲੇ ਹੁਕਮ ਤੱਕ ਇਹ ਥੋੜ੍ਹਾ ਜਿਹਾ ਰੋਕਿਆ ਗਿਆ, ਫਿਰ ਉਹ ਗੱਲ ਕਹਤੀ ਜੀ ਕਿ ਇਹ ਤਾਂ ਬਿਲਕੁਲ ਹੀ ਅਸੀਂ ਪਹਿਲਾਂ ਵਾਂਗੂ ਕਰ ਦਿੱਤਾ। ਜਿਵੇਂ ਕਿ Punjab ਦੀ ਸਰਕਾਰ ਸਮੇਂ-ਸਮੇਂ ਤੇ ਯੂ ਟਰਨ ਲੈਂਦੀ ਹੁੰਦੀ ਆ, ਬੀਜੇਪੀ ਵੀ Punjab ਦੇ ਵਿੱਚ ਯੂ ਟਰਨ ਲੈਂਦੀ ਹੈ ਸਮੇਂ-ਸਮੇਂ ਤੇ। ਮੈਨੂੰ ਲੱਗਦਾ ਵੀ ਬੀਜੇਪੀ Punjab ਨਾਲ ਉਦਾਂ ਹੀ ਖੇਡੀ ਜਾਂਦੀ ਹੈ ਵੀ ਭਾਈ ਇਹਨਾਂ ਨੂੰ ਪਹਿਲਾਂ ਆਹ ਗੱਲ ਕਹਿ ਕੇ ਵੇਹਨੇ ਕੀ ਕਰਦੇ ਆ, ਜਦੋਂ ਖੌਰੂ ਖੱਪਾ ਪਾਉਣਗੇ ਫਿਰ ਆਪਾਂ ਐਂ ਕਹਿ ਦਿਆਂਗੇ ਵੀ ਇਹਨਾਂ ਦੀ ਜੋ ਕਲੋਲ ਜਿਹੀ ਕੀਤੀ ਜਾ ਰਹੀ ਹੈ ਜੀ।
ਜੀ ਬਿਲਕੁਲ ਤੁਹਾਡੀ ਗੱਲ ਸਹੀ ਹੈ ਟਹਿਣਾ ਸਾਹਿਬ, ਮੈਂ ਵੀ ਇਹੀ ਕਹਿਣ ਲੱਗੀ ਸੀ ਕਿ ਬੀਜੇਪੀ ਵੀ ਹੁਣ ਯੂ ਟਰਨਾਂ ਦੀ ਮਾਹਰ ਬਣਦੀ ਜਾ ਰਹੀ ਹੈ, ਹਨਾ। ਪਹਿਲਾਂ ਵੀ ਖੈਰ ਉਹ ਐਵੇਂ ਸੀ ਤੇ ਹੁਣ ਵੀ ਇਸ ਗੱਲ ਨੂੰ ਸੱਚ ਸਾਬਤ ਕਰ ਰਹੇ ਨੇ। ਖੈਰ ਪਤਾ ਨਹੀਂ ਭਵਿੱਖ 'ਚ ਕੀ ਹੋਊਗਾ। ਆਪਾਂ ਅੱਗੇ ਵਧਦੇ ਹਾਂ, DIG ਭੁੱਲਰ ਦੀ ਗੱਲ ਕਰਦੇ ਹਾਂ ਜੀ। DIG ਭੁੱਲਰ ਗ੍ਰਿਫਤਾਰੀ ਦੇ ਵਿਰੋਧ ਦੇ ਵਿੱਚ ਕਹਿੰਦੇ ਹਾਈਕੋਰਟ ਪਹੁੰਚ ਗਏ ਨੇ।
ਹਾਂ ਬਿਲਕੁਲ ਜੀ ਬਿਲਕੁਲ, DIG ਭੁੱਲਰ ਨੇ ਜਿਹੜੇ ਉਹ ਗ੍ਰਿਫਤਾਰੀ ਦੇ ਵਿਰੋਧ ਦੇ ਵਿੱਚ ਹਾਈਕੋਰਟ ਪਹੁੰਚੇ ਆ। ਮੁਅੱਤਲ ਕੀਤੇ DIG ਭੁੱਲਰ ਦੇ ਵੱਲੋਂ ਹਾਈਕੋਰਟ ਦੇ ਵਿੱਚ ਚੁਣੌਤੀ ਦਿੱਤੀ ਗਈ ਆ। ਇਹਨਾਂ ਨੇ ਆਪਣੇ ਵਕੀਲਾਂ ਦੇ ਰਾਹੀਂ ਇਹ ਹਾਈਕੋਰਟ ਦੇ ਵਿੱਚ ਅਪੀਲ ਪਾਈ ਆ। ਭੁੱਲਰ ਨੇ CBI ਦੀਆਂ ਕਾਰਵਾਈਆਂ ਨੂੰ ਗੈਰ ਕਾਨੂੰਨੀ ਕਰਾਰ ਦਿੱਤਾ ਤੇ ਜਾਂਚ ਏਜੰਸੀ ਦੇ ਅਧਿਕਾਰ ਖੇਤਰ ਦੇ ਬਾਰੇ ਗੰਭੀਰ ਸਵਾਲ ਖੜ੍ਹੇ ਕੀਤੇ ਆ। ਪਟੀਸ਼ਨ ਦੇ ਵਿੱਚ ਇਹਨਾਂ ਨੇ ਗੱਲ ਕਹੀ ਆ ਕਿ Punjab ਦੇ ਵਿੱਚ ਤਾਇਨਾਤ ਉਹ ਇੱਕ ਅਧਿਕਾਰੀ ਆ, ਸੋ ਦਿੱਲੀ ਸਪੈਸ਼ਲ ਪੁਲਿਸ ਜਿਹੜੀ ਆ ਉਹ ਕਿਵੇਂ ਆ ਕੇ ਇੱਥੇ ਕਾਰਵਾਈ ਕਰ ਸਕਦੀ ਸੀ? ਜੇ ਉਹਨਾਂ ਨੇ ਕਾਰਵਾਈ ਕਰਨੀ ਵੀ ਆ, ਮੰਨ ਲਓ ਕਿਸੇ ਕੇਂਦਰ ਦੀ ਏਜੰਸੀ ਨੇ, ਦਿੱਲੀ ਦੀ ਪੁਲਿਸ ਨੇ, ਕਿਸੇ ਹੋਰ ਥਾਂ ਦੀ ਪੁਲਿਸ ਨੇ, ਤਾਂ ਉਹ ਪਹਿਲਾਂ Punjab ਦੀ ਸਰਕਾਰ ਤੋਂ ਇਜਾਜ਼ਤ ਲੈਣੀ ਚਾਹੀਦੀ ਹੈ ਉਹਨੂੰ। ਭੁੱਲਰ ਨੇ ਦਲੀਲ ਦਿੱਤੀ ਹੈ ਕਿ ਸੂਬੇ ਦੀ ਸਹਿਮਤੀ ਤੋਂ ਬਿਨਾਂ ਉਹਨਾਂ ਦੇ ਖਿਲਾਫ FIR ਦਰਜ ਨਹੀਂ ਕੀਤੀ ਜਾ ਸਕਦੀ ਤੇ ਨਾ ਹੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਸਕਦਾ। ਸੋ ਵੇਹਨੇ ਭਾਈ ਹੁਣ ਇਸ ਮਾਮਲੇ ਦੇ ਉੱਤੇ ਕੀ ਉੱਤਰ ਆਉਂਦਾ, ਦੋਵੇਂ ਧਿਰਾਂ ਦੇ ਵਕੀਲ ਜਿਹੜੇ ਜਦੋਂ ਗੱਲਬਾਤ ਕਰਨਗੇ ਉਹਦਾ ਕੀ ਸਿੱਟਾ ਨਿਕਲਦਾ। ਪਰ ਭੁੱਲਰ ਹੋਰਾਂ ਨੇ ਆਪਦਾ ਪੱਖ ਰੱਖਿਆ ਕਿ ਭਾਈ ਮੇਰੀ ਗ੍ਰਿਫਤਾਰੀ ਹੀ ਗਲਤ ਆ, ਜੇਕਰ ਮੈਨੂੰ ਗ੍ਰਿਫਤਾਰ ਕਰਨਾ, ਮੇਰੇ ਉੱਤੇ ਉਹ ਕਾਰਵਾਈ ਕਰਨੀ ਹੈ ਜਾਂ ਮੇਰੇ ਤੋਂ ਇਲਾਵਾ ਕਿਸੇ ਹੋਰ ਤੇ ਵੀ ਕਰਨੀ ਹੈ, ਉਹਦੇ ਲਈ ਜੇਕਰ ਸੂਬੇ ਤੋਂ ਬਾਹਰਲੀ ਕੋਈ ਏਜੰਸੀ ਹੈ ਜਾਂ ਪੁਲਿਸ ਆ, ਉਹਨੂੰ ਪਹਿਲਾਂ ਸੂਬੇ ਦੀ ਸਰਕਾਰ ਦੀ ਇਜਾਜ਼ਤ ਲੈਣੀ ਪਊਗੀ। ਐ ਨਹੀਂ ਵੀ ਆਪਾਂ ਕਿਸੇ ਵੀ ਸੂਬੇ ਦੇ ਵਿੱਚ ਵੜ ਕੇ ਬੰਦੇ ਤੇ ਕਾਰਵਾਈ ਕਰ ਦਈਏ ਜੀ।
ਜੀ ਤੇ ਟਹਿਣਾ ਸਾਹਿਬ, ਉਧਰ ਕਾਂਗਰਸ ਕਹਿੰਦੇ ਕਿ ਅੱਜ ਕੱਲ੍ਹ ਆਪਣਾ ਭਵਿੱਖ ਤਲਾਸ਼ ਰਹੀ ਹੈ ਜੀ Punjab ਦੇ ਵਿੱਚ ਵੀ ਸਾਡਾ ਬਣੂ ਕੀ?
ਹਾਂ ਬਿਲਕੁਲ ਜੀ, ਦੇਖੋ ਕਾਂਗਰਸ ਆ ਜਿਹੜੀ ਉਹ ਲੱਗੀ ਹੋਈ ਆ ਆਪਦੇ ਆਪ ਨੂੰ ਲੱਭਣ ਦੇ ਲਈ। ਇੱਕ ਤਾਂ ਹੁੰਦਾ ਵੀ ਆਪਾਂ ਵੋਟ ਲੱਭਦੇ ਹਾਂ, ਪਹਿਲਾਂ ਤਾਂ ਕਾਂਗਰਸ ਨੂੰ ਆਪਦੇ ਆਪ ਨੂੰ ਲੱਭਣ ਦੇ ਲਈ ਮਿਹਨਤ ਕਰਨੀ ਚਾਹੀਦੀ ਆ। ਕਾਂਗਰਸੀ ਲੱਗੇ ਪਏ ਆ, ਆਪਦੇ ਆਪ ਨੂੰ ਲੱਭਣ ਦੀ ਕੋਸ਼ਿਸ਼ ਕਰ ਰਹੇ ਆ, ਪਰ ਇਹਨਾਂ ਨੂੰ ਆਪਣਾ ਆਪ ਲੱਭਦਾ ਨਹੀਂ। ਰੌਲਾ ਇਸ ਗੱਲ ਦਾ, ਕਿਉਂਕਿ ਜੇਕਰ ਉਹਨਾਂ ਨੂੰ ਲੱਗੂਗਾ ਵੀ ਭਾਈ ਅਸੀਂ ਕਿਤੇ ਗਲਤ ਆ, ਤੇ ਲੱਭੂਗਾ ਤਾਂ ਆਪਣਾ ਆਪ ਤਾਂ ਨਾ, ਨਹੀਂ ਤਾਂ ਉੱਦਾਂ ਕੀ ਲੱਭਣਾ ਇਹਨਾਂ ਨੂੰ। ਸੋ ਕਾਂਗਰਸੀ ਆ ਜਿਹੜੇ ਉਹ ਤਰਨ ਤਾਰਨ ਦੀ ਹਾਰ ਤੋਂ ਬਾਅਦ ਇਹ ਲੱਗੇ ਹੋਏ ਵੀ ਕਿ ਭਾਈ ਭਵਿੱਖ ਦੇ ਵਿੱਚ ਤੇ ਕੀ ਨਹੀਂ ਕਰਨਾ। ਕੋਸ਼ਿਸ਼ਾਂ ਕਰ ਰਹੇ ਜੀ ਕਿ ਭਾਈ ਸਾਨੂੰ ਆਪਦੇ ਆਪ ਨੂੰ ਪਛਾਣਨ ਦੀ ਲੋੜ ਆ, ਪਰ ਇਹ ਨਾ ਬਿਹਾਰ ਦੇ ਵਿੱਚ ਪਛਾਣ ਸਕੇ, ਨਾ ਇਹਨਾਂ ਨੇ ਇੱਥੇ ਪਛਾਣ ਸਕਣਾ। ਇਹ ਸਿਰਫ ਕਹਿਣ ਦੀਆਂ ਗੱਲਾਂ ਕਿ ਭਾਈ ਅਸੀਂ ਆਹ ਵੀ ਕਰ ਦਿਆਂਗੇ, ਅਸੀਂ ਉਹ ਵੀ ਕਰ ਦਿਆਂਗੇ, ਸਰਕਾਰ ਸਾਡੀ ਬਣੂਗੀ। ਸਾਨੂੰ ਨਹੀਂ ਪਤਾ ਵੀ ਸਰਕਾਰ ਕਿਹਦੀ ਬਣਨੀ, ਨਾ ਅਸੀਂ ਕੋਈ ਉਦਾਰਵਾਦੀ ਹਾਂ। ਪਰ ਸੋਚਣ ਵਿਚਾਰਨ ਵਾਲੀ ਗੱਲ ਸਿਰਫ ਇੰਨੀ ਆ ਵੀ ਜੋ ਕਾਂਗਰਸ ਦੇ ਵਿੱਚ ਚੱਲ ਰਿਹਾ, ਇਹਦੇ ਚੱਲਦਿਆਂ ਸਰਕਾਰ ਕਿਵੇਂ ਬਣਦੀ ਹੈ, ਇਹਦੇ ਚੱਲਦਿਆਂ ਸਰਕਾਰ ਕਿਵੇਂ ਬਣ ਸਕਦੀ ਹੈ? ਇਉਂ ਚੱਲਦਿਆਂ ਸਰਕਾਰ ਬਣਨੀ ਹੀ ਨਹੀਂ ਚਾਹੀਦੀ, ਕਿਉਂਕਿ ਜੇਕਰ ਤੁਸੀਂ ਇੱਕ ਨਹੀਂ 59 ਸੀਟਾਂ ਚਾਹੀਦੀਆਂ ਜੀ, ਫੇਰ ਸਰਕਾਰ ਬਣੂਗੀ ਜਿਹਦੀ ਵੀ ਬਣਨੀ ਹੈ। ਤੁਹਾਡੇ ਤਾਂ ਇੱਥੇ 59 ਬੰਦੇ ਇੱਕ ਹੈ ਹੀ ਨਹੀਂ, ਤੁਹਾਡੇ ਤਾਂ ਇੱਥੇ 5 ਬੰਦੇ ਵੀ ਇਕੱਠੇ ਹੁੰਦੇ ਗੇ। ਜਿੰਨੇ Punjab ਦੇ ਵਿਧਾਇਕ ਜਿੱਤੇ ਸੀ, ਉਹਨਾਂ ਦੀ ਆਪਾਂ ਕਦੇ ਇੱਕ ਗਰੁੱਪ ਫੋਟੋ ਦੇਖੀ ਹੈ? ਬਾਕੀ ਗੱਲਾਂ ਛੱਡੋ, ਮਨ ਦੇ ਵਿੱਚ ਕੀ ਹੈ, ਕਦੇ ਇੱਕ ਹੋਏ ਹੋਣ, ਇੱਕ ਥਾਂ ਤੇ ਖੜੇ ਹੋਏ ਹੋਣ। ਮਤਲਬ ਇਹ ਆ ਵੀ ਇਹਨਾਂ ਦਾ ਸੀੜੀ ਸਿਆਪਾ ਇਹੀ ਰਹਿਣਾ। ਕਾਂਗਰਸੀ ਇਹ ਗੱਲ ਕਰੀ ਜਾਂਦੇ ਅਸੀਂ ਜਿੱਤ ਕੇ ਦਿਖਾਵਾਂਗੇ, 27 ਦੇ ਵਿੱਚ ਸਾਡਾ ਮੌਕਾ। ਉਹਦਾ ਕਾਰਨ ਇਹ ਵੀ ਕਿ ਦੇਖੋ ਇਹਨਾਂ ਤੋਂ ਲੋਕ ਭਰੇ ਪਏ ਆ, ਇਹਨਾਂ ਤੋਂ ਲੋਕ ਫਲਾਣੇ ਹੋਏ ਪਏ ਆ। ਮੰਨ ਕੇ ਤੁਹਾਡੀ ਗੱਲ ਸਹੀ ਆ, ਪਰ ਕੀ ਤੁਸੀਂ ਤੁਹਾਡੇ 59 ਬੰਦੇ ਜਿੱਤ ਸਕਦੇ ਆ? ਸੋ ਆ ਜਿਹੜਾ ਐਤਕੀ ਕਰਨਵੀਰ ਸਿੰਘ ਬੁਰਜ ਹੋਰਾਂ ਦਾ ਜਿੰਨਾ ਮਾੜਾ ਹਾਲ ਹੋਇਆ ਤਰਨ ਤਾਰਨ ਦੇ ਵਿੱਚ, ਕਾਂਗਰਸ ਨੇ ਜਿੰਨੀ ਸਿਆਪੇ ਨੁਮਾ ਗੱਲਾਂ ਕੀਤੀਆਂ ਐਤਕੀ ਤਰਨ ਤਾਰਨ ਦੇ ਵਿੱਚ, ਉਹਦੇ ਤੋਂ ਬਾਅਦ ਲੱਗਦਾ ਵੀ ਭਾਈ ਇਹ ਕਦੇ ਜਿੱਤ ਸਕਣਗੇ ਜਾਂ ਇਹਨਾਂ ਨੂੰ ਜਿੱਤਣਾ ਚਾਹੀਦਾ। ਹੁਣ ਇਹ ਵੀ ਪਤਾ ਲੱਗਾ ਜੀ ਕਿ ਕਾਂਗਰਸ ਦਾ ਪ੍ਰਧਾਨ ਬਦਲਣ ਦੀ ਤਿਆਰੀ ਆ, ਇਹਦੇ ਕਰਕੇ ਕਹਿੰਦੇ ਵੀ ਚੰਨੀ ਹੋਰੀ ਵੀ ਸਰਗਰਮ ਆ ਤੇ ਇੱਕ ਦੋ ਹੋਰ ਵੀ ਆ। ਗੱਲ ਇਹ ਹੈ ਜੀ।
ਜੀ, ਤੇ ਉਧਰ ਟਹਿਣਾ ਸਾਹਿਬ, ਅਕਾਲੀ ਦਲ ਨੇ ਪੂਰੀ ਤਿਆਰੀ ਖਿੱਚੀ ਹੋਈ ਹੈ ਜੀ ਭਾਜਪਾ ਦੇ ਵੱਡੇ ਭਰਾ ਬਣਨ ਦੀ।
ਹਾਂ ਬਿਲਕੁਲ ਜੀ ਬਿਲਕੁਲ। ਗੱਲ ਇਹ ਜੀ ਕਿ ਅਕਾਲੀ ਦਲ ਨੇ ਪੂਰੀ ਤਿਆਰੀ ਖਿੱਚੀ ਵੀ ਹੈ। ਅਕਾਲੀ ਦਲ ਇਹ ਗੱਲ ਕਹਿੰਦਾ ਵੀ ਭਾਈ ਅਸੀਂ ਹੁਣ ਐਤਕੀ ਚੰਗਾ ਪ੍ਰਦਰਸ਼ਨ ਕੀਤਾ ਤਰਨ ਤਾਰਨ ਦੇ ਵਿੱਚ ਤੇ ਐਤਕੀ ਅਸੀਂ ਕੁਛ ਨਾ ਕੁਛ ਕਰਕੇ ਦਿਖਾਉਣਾ। ਉਹ ਕਹਿੰਦੇ ਜੀ ਦੇਖੋ ਸਾਨੂੰ ਲੋਕ ਪਿਆਰ ਬਹੁਤ ਦੇ ਰਹੇ ਆ, ਲੋਕਾਂ ਦੇ ਪਿਆਰ ਦੇ ਮੂਹਰੇ ਕਹਿੰਦੇ ਜੀ ਸਾਡਾ ਸਿਰ ਝੁਕਦਾ। ਅਕਾਲੀ ਆ ਜਿਹੜੇ ਉਹ ਐਤਕੀ ਤਰਨ ਤਾਰਨ ਵਾਲੀ ਚੋਣ ਤੋਂ ਬਾਅਦ ਸਾਹ ਲੈਣ ਜੋਗੇ ਹੋ ਗਏ, ਕਹਿਣ ਦਾ ਭਾਵ ਇਹ ਆ। ਤੇ ਹੁਣ ਉਹ ਦੇਖੋ ਗੱਠਜੋੜ ਤਾਂ ਹੋਣਾ, ਇਹ ਤਾਂ ਐਵੇਂ ਆਪਾਂ ਕਹੀ ਜਾਈਏ ਵੀ ਗੱਠਜੋੜ ਹੋਣਾ ਨਹੀਂ। ਬੀਜੇਪੀ ਵੀ ਇੰਨੀ ਮੂਰਖ ਨਹੀਂ ਹੋਣੀ ਉਹਨਾਂ ਨੂੰ ਇਕੱਲਿਆਂ ਨੂੰ ਲੱਗਦਾ ਹੋਵੇ ਵੀ ਅਸੀਂ ਜਿੱਤ ਲਾਂਗੇ। ਉਹਨਾਂ ਨੂੰ ਪਤਾ ਵੀ ਭਾਈ ਅਸੀਂ ਇਕੱਲੇ ਨਹੀਂ ਜਿੱਤ ਸਕਦੇ, ਨਾ ਅੱਜ ਨਾ ਕੱਲ੍ਹ, ਕਿਉਂਕਿ ਇੱਥੇ Punjab ਦੇ ਮਸਲੇ ਹੋਰ ਆ, ਉਹ ਗੁਜਰਾਤ ਦੇ ਵਿੱਚ ਬਿਹਾਰ ਦੇ ਵਿੱਚ ਭਾਵੇਂ ਮਸਲੇ ਇਹਨਾਂ ਦੇ ਹੋਰ ਆ, Punjab ਦੇ ਲੋਕ ਉਵੇਂ ਨਹੀਂ ਆ। Punjab ਦੇ ਲੋਕ ਇਮੋਸ਼ਨਲ ਆ, ਇੱਥੇ ਕਿਸੇ ਨੂੰ ਵੀ ਵੋਟਾਂ ਪਾ ਸਕਦੇ ਆ, ਇਹਨਾਂ ਦਾ ਕੋਈ ਭਰੋਸਾ ਨਹੀਂ ਗਾ। ਬੀਜੇਪੀ ਇਸ ਕਰਕੇ ਹਰ ਉਹ ਯਤਨ ਕਰੂਗੀ ਵੀ ਜਿਹਦੇ ਕਰਕੇ Punjab ਦੇ ਵਿੱਚ ਇੱਕ ਵਾਰ ਪੈਰ ਲੱਗ ਜਾਣ ਤੇ ਦੂਜੀ ਵਾਰ ਜਿਹਦੇ ਨਾਲ ਮਿਲ ਕੇ ਵੀ ਪੈਰ ਲੱਗਦੇ ਆ ਉਹਨੂੰ ਦੂਜੀ ਵਾਰ ਵਰਤਣ ਦੀ ਲੋੜ ਹੀ ਨਾ ਪਵੇ, ਅਸੀਂ ਇਕੱਲੇ ਹੀ ਬਹੁਤ ਆ। ਸੋ ਐਤਕੀ ਮੰਨਿਆ ਜਾ ਰਿਹਾ ਜੀ ਕਿ ਅਕਾਲੀ ਦਲ ਦਾ ਤੇ ਬੀਜੇਪੀ ਦਾ ਗੱਠਜੋੜ 100 ਦੇ ਵਿੱਚੋਂ 90% ਸੰਭਵ ਆ। ਕੁਝ ਕੁ ਲੋਕ ਤਾਂ ਇਹ ਵੀ ਗੱਲ ਕਹਿੰਦੇ ਆ ਵੀ ਭਾਈ ਇਹ ਗੱਠਜੋੜ ਦੀ ਗੱਲ ਤਾਂ ਅੰਦਰ ਖਾਤੇ ਸਿਰੇ ਲੱਗੀ ਪਈ ਹੈ, ਪਰ ਜੇ ਹੁਣ ਨਸ਼ਰ ਕਰਨਗੇ ਤਾਂ ਵਿਰੋਧ ਹੁਣੇ ਤੋਂ ਸ਼ੁਰੂ ਹੋ ਜਾਣਾ, ਇਸ ਕਰਕੇ ਮੌਕੇ ਜਿਹੇ ਦੇ ਉੱਤੇ ਕਰਨਗੇ। ਦੂਜੀ ਮਹੱਤਵਪੂਰਨ ਗੱਲ ਇਹ ਆ ਵੀ ਅਕਾਲੀ ਦਲ ਚਾਹੁੰਦਾ ਜੀ ਕਿ ਜਿਵੇਂ ਵੱਡੇ ਬਾਦਲ ਸਾਹਿਬ ਦੇ ਵੇਲੇ ਅਸੀਂ ਮੂਹਰੇ ਲੱਗਦੇ ਸੀ, ਬੀਜੇਪੀ ਪਿੱਛੇ ਲੱਗਦੀ ਸੀ, ਉਵੇਂ ਚੱਲੇ। ਬੀਜੇਪੀ ਬਸ ਇਹ ਚਾਹੁੰਦੀ ਜੀ ਕਿ ਐਤਕੀ ਉਵੇਂ ਨਹੀਂ, ਕਿਉਂਕਿ ਹੁਣ ਤੁਸੀਂ ਓਨੇ ਵੱਡੇ ਨਹੀਂ ਰਹੇ ਜਿੰਨੇ ਕਿ ਅਸੀਂ ਹੋ ਚੁੱਕੇ ਹਾਂ। ਸੋ ਇਸ ਤਰੀਕੇ ਦਾ ਅੰਦਰ ਖਾਤਰ ਰੌਲਾ ਗੋਲਾ ਹੈਗਾ, ਪਰ ਉੱਦਾਂ ਗੱਠਜੋੜ ਹੋਣ ਦੀ ਸੰਭਾਵਨਾ ਕਾਫੀ ਹੈ ਜੀ।
ਮਤਲਬ ਟਹਿਣਾ ਸਾਹਿਬ, ਕੁੱਲ ਮਿਲਾ ਕੇ ਗੱਲ ਇਹ ਹੈ ਜੀ ਕਿ 2027 ਦੇ ਵਿੱਚ ਕੀ ਹੋਊਗਾ, ਇਹਦੇ ਅੰਦਾਜ਼ੇ, ਇਹਦੀ ਚਰਚਾ, ਇਹਦੀਆਂ ਗੱਲਾਂ ਹੁਣੇ ਤੋਂ ਹੋਣ ਲੱਗ ਗਈਆਂ ਜੀ।
ਬਿਲਕੁਲ ਜੀ ਬਿਲਕੁਲ। ਦੇਖੋ, 2027 ਦੇ ਵਿੱਚ ਵਿਕਾਸ ਦੇ ਨਾਂ ਤੇ ਨਹੀਂ, ਵੀਡੀਓ ਦੇ ਨਾਂ ਤੇ ਵੋਟਾਂ ਮੰਗੀਆਂ ਜਾਣੀਆਂ। ਉਹਦੀ ਵੀਡੀਓ ਉਹਨੇ ਜਾਰੀ ਕਰਤੀ, ਉਹਦੀ ਗਲਤ ਵੀਡੀਓ ਫਲਾਣਾ ਲੈ ਆਇਆ, ਉਹਦੇ ਕੋੜਮੇ ਕੋੜਮੇ ਨੂੰ ਉਹਨੇ ਫੜ ਲਿਆ, ਇਹਨੂੰ ਐ ਕਰਤਾ, ਬਸ ਆਹ ਪਖੰਡਬਾਜ਼ੀਆਂ ਦੇ ਨਾਂ ਤੇ ਹੋਣੀਆਂ। ਨਹੀਂ ਤਾਂ ਵਿਕਾਸ ਕਰਨ ਨੂੰ ਦਿਖਾਉਣ ਨੂੰ ਹੈ ਕੀ ਏਦਾਂ ਪਿਛਲਿਆਂ ਕੋਲੇ ਕੁਛ ਨਾ ਵਰਤਮਾਨ ਕੀ ਵਿਖਾਉਣਗੇ? ਜੇ ਆਪਾਂ ਪ੍ਰੈਕਟੀਕਲ ਸੋਚੀਏ, ਜੇ ਅੱਜ ਵਾਲੇ ਆ ਉਹ ਕੀ ਦਿਖਾਉਣਗੇ? ਅਸੀਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਤਾਬਦੀ ਸਮਾਰੋਹਾਂ ਦੇ ਮੌਕੇ ਇੰਨਾ ਇਕੱਠ ਕੀਤਾ, ਅਸੀਂ ਜੀ ਉੱਥੇ ਇੰਨੇ ਵੱਡੇ ਪੱਧਰ ਦੇ ਉੱਤੇ ਖਰਚਾ ਕੀਤਾ। ਜੇਕਰ ਇਹ ਐਉਂ ਕਰਨ, ਇਹ ਕੱਲ੍ਹ ਨੂੰ ਇਮਾਨਦਾਰੀ ਨਾਲ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਦਿਹਾੜਾ ਮਨਾਉਂਦੇ ਹਾਂ ਆਪਾਂ, ਸ਼ਹੀਦੀ ਸ਼ਤਾਬਦੀ ਸਮਾਗਮ ਮਨਾਉਂਦੇ ਹਾਂ, ਇਹਨਾਂ ਨੇ ਐਉਂ ਕਰਨ, ਕੱਲ੍ਹ ਨੂੰ ਇਹਨਾਂ ਦਾ ਸਮਾਪਤੀ ਸਮਾਗਮ ਆ, ਇਹ ਕੱਲ੍ਹ ਨੂੰ ਸਟੇਜ ਤੋਂ ਖੜ੍ਹ ਕੇ ਦੱਸ ਦੇਣ ਕਿ ਇੰਨੇ 100 ਕਰੋੜ ਰੁਪਈਆ ਅਸੀਂ ਇਸ ਗੱਲ ਦੇ ਉੱਤੇ ਖਰਚ ਕੀਤਾ। ਨਾਲੇ ਤਾਂ ਗੁਰੂ ਸਾਹਿਬ ਜੀ ਦੀ ਗੱਲ ਦਾ ਪਤਾ ਲੱਗ ਜਾਊਗਾ ਵੀ ਇਹਨਾਂ ਨੇ ਕਿੰਨਾ ਖਰਚ ਕੀਤਾ, ਨਾਲੇ ਇਮਾਨਦਾਰੀ ਦੀ ਗੱਲ ਦਾ ਪਤਾ ਲੱਗ ਜਾਊਗਾ। ਸੋ ਇਹ ਗੱਲਾਂ ਦੱਸਣਗੇ ਕੀ, ਇਹ ਆਉਂਦੀਆਂ ਚੋਣਾਂ ਦੇ ਵਿੱਚ ਗੱਲਾਂ ਦੱਸਣਗੇ ਕੀ, ਸਵਾਲ ਇਹ ਹੈ ਜੀ।
ਜੀ ਟਹਿਣਾ ਸਾਹਿਬ, ਲੁਧਿਆਣੇ ਦੇ ਵਿੱਚ ਕਹਿੰਦੇ ਕਿ ਇੱਕ ਔਰਤ ਦੀ 3 ਕਰੋੜ ਦੀ ਲੋਟਰੀ ਨਿਕਲ ਆਈ ਹੈ ਜੀ।
ਹਾਂ ਬਿਲਕੁਲ ਜੀ ਬਿਲਕੁਲ। ਗੱਲ ਇਹ ਜੀ ਕਿ ਲੁਧਿਆਣੇ ਦੇ ਵਿੱਚ ਇੱਕ ਔਰਤ ਦੀ 3 ਕਰੋੜ ਦੀ ਲਾਟਰੀ ਨਿਕਲੀ ਆ, ਤੇ ਇਹ ਔਰਤ ਆ ਜਿਹੜੀ ਬਹੁਤ ਗਰੀਬ ਘਰ ਦੇ ਵਿੱਚੋਂ ਆ। ਇਹ ਔਰਤ ਆ ਜਿਹੜੀ ਲੋਕਾਂ ਦੇ ਘਰਾਂ ਦੇ ਵਿੱਚ ਝਾੜੂ ਪੋਚਾ ਕਰਨ ਤੇ ਭਾਂਡੇ ਮਾਂਜਣ ਦਾ ਕੰਮ ਕਰਦੀ ਆ, ਤੇ ਉਹਦੀ ਜ਼ਿੰਦਗੀ ਦੇ ਵਿੱਚ ਬੜੀ ਵੱਡੀ ਤਬਦੀਲੀ ਆਈ ਆ। ਚਲੋ ਬਹੁਤ ਸੋਹਣੀ ਗੱਲ ਹੈ ਜੀ, ਉਹ ਵਿਚਾਰੀ ਕਾਮਯਾਬ ਹੋਈ, ਕੁਦਰਤ ਨੇ ਉਹਨੂੰ ਮੌਕਾ ਦਿੱਤਾ, ਗੱਲ ਤਾਂ ਸਿਰਫ ਇੰਨੀ ਆ। ਦੂਜੀ ਗੱਲ ਇਹ ਆ ਕਿ ਇਹ ਜਿਹੜੀ ਔਰਤ ਆ ਇਹ ਲੁਧਿਆਣੇ ਦੀ ਆ, ਤੇ ਇਸ ਔਰਤ ਨੇ ਕਿਹਾ ਜੀ ਕਿ ਮੈਂ ਆਪਦੇ ਕੰਨ ਦੇ ਝੁਮਕੇ ਵੇਚ ਕੇ ਨਾ ਤੇ ਫਿਰ ਮੈਂ ਲਾਟਰੀ ਵਾਲੀ ਟਿਕਟ ਲਈ ਆ। ਮੇਰਾ ਖਿਆਲ ਆ ਵੀ ਇਹਨੇ 2-3 ਟਿਕਟਾਂ ਲਈਆਂ ਸੀਗੀਆਂ ਇਹਨੇ, ਤੇ ਇਸ ਔਰਤ ਦੀ 3 ਕਰੋੜ ਦੀ ਲਾਟਰੀ ਨਿਕਲੀ ਆ। ਤੇ ਇਹ ਕਹਿੰਦੀ ਜੀ ਮੈਂ ਆਪਦੇ ਬੱਚੇ ਨੂੰ ਪੜ੍ਹਾਉਣ ਤੋਂ ਵੀ ਆਵਾਜ਼ਾਰ ਸੀ, ਪਰ ਮੈਨੂੰ ਕੁਦਰਤ ਨੇ ਮੌਕਾ ਦਿੱਤਾ ਤੇ ਹੁਣ ਮੈਂ ਵੱਧ ਤੋਂ ਵੱਧ ਇਸ ਬੱਚੀ ਨੂੰ ਆਪਦੀ ਨੂੰ ਪੜ੍ਹਾਉਂਗੀ ਵੀ। ਸੋ ਪਿਛਲੇ ਕੁਝ ਕੁ ਸਮੇਂ ਦੇ ਵਿੱਚ Punjab ਦੇ ਲੋਕਾਂ ਦੀਆਂ ਲਾਟਰੀਆਂ ਨਿਕਲ ਬਹੁਤ ਰਹੀਆਂ, ਕਿਉਂਕਿ ਪਿੱਛੇ ਜਿਹੇ ਇੱਕ ਜਾਣਕਾਰੀ ਆਈ ਸੀ, ਉਹਦੇ ਵਿੱਚ ਇੱਕ ਬੰਦੇ ਨੇ ਟਿਕਟਾਂ ਲਈਆਂ ਸੀ, ਮੇਰਾ ਖਿਆਲ ਆ ਵੀ 15-20 ਟਿਕਟਾਂ ਲਈਆਂ ਸੀਗੀਆਂ ਉਹਨੇ, ਤੇ 100 ਟਿਕਟਾਂ ਲਈਆਂ ਸੀ ਉਹਨੇ 7-7 ਰੁਪਏ ਵਾਲੀਆਂ, ਮਤਲਬ 700 ਦੀਆਂ ਟਿਕਟਾਂ ਲਈਆਂ, ਤੇ ਉਹਦੀ 10 ਲੱਖ ਰੁਪਏ ਦੀ ਲਾਟਰੀ ਨਿਕਲੀ, ਉਹਦੀਆਂ 100 ਦੀਆਂ 100 ਹੀ ਨਿਕਲ ਆਈਆਂ ਸੀ ਉਹਦੀਆਂ। ਮੰਨ ਲਓ ਵੀ 7 ਰੁਪਏ ਵਾਲੀ ਇੱਕ ਟਿਕਟ ਦੇ ਉੱਤੇ ਕੋਈ 20,000 ਦਾ 50,000 ਦਾ ਹੋਵੇ, ਉਹਦੀਆਂ 100 ਦੀਆਂ 100 ਹੀ ਨਿਕਲ ਆਈਆਂ ਸੀ। ਇਸ ਤੋਂ ਪਹਿਲਾਂ ਵੀ ਆਪਾਂ ਜਾਣਦੇ ਹਾਂ ਵੀ ਬਠਿੰਡੇ ਦੇ ਵਿੱਚ ਨਿਕਲੀ ਸੀ ਲਾਟਰੀ ਜੀ, ਤੇ ਉਹ ਬੰਦਾ ਸੀਗਾ ਰਾਜਸਥਾਨ ਦੇ ਵੱਲੋਂ, ਤੇ ਫਿਰ ਉਹ ਉਦੋਂ ਵੇਰਵੇ ਸਾਹਮਣੇ ਆਏ। ਮਤਲਬ ਇਹ ਜੀ Punjab ਦੇ ਲੋਕਾਂ ਦੀਆਂ ਕੀ ਲਾਟਰੀਆਂ ਕਾਫੀ ਨਿਕਲੀਆਂ ਜੀ।
ਜੀ ਬਿਲਕੁਲ ਸਹੀ। ਤੇ ਟਹਿਣਾ ਸਾਹਿਬ, Punjab ਦੇ ਵਿੱਚ ਇਹ ਵਿਆਹਾਂ ਦਾ ਸੀਜ਼ਨ ਚੱਲ ਰਿਹਾ ਜੀ, ਤੇ ਵਿਆਹਾਂ ਦੇ ਕੀ ਹਾਲ ਚਾਲ ਨੇ? ਕਹਿੰਦੇ ਹੁਣ ਤਾਂ ਲੋਕ ਕਰੋੜਾਂ ਤੋਂ ਅੱਗੇ ਅਰਬਾਂ ਰੁਪਈਆ ਖਰਚਣ ਲੱਗ ਗਏ ਵਿਆਹਾਂ ਤੇ।
ਦੇਖੋ, ਮੈਂ ਨਾ ਇਸ ਗੱਲ ਤੇ ਹੈਰਾਨ ਆ ਵੀ ਮੈਨੂੰ ਲੱਗਦਾ ਸੀਗਾ ਵੀ ਜਿਹੜੇ ਇਹ ਹੜ੍ਹ ਪੀੜਤ ਐਤਕੀ ਦੇਖੋ ਲੋਕ ਆ ਸਾਡੇ ਭੈਣਾਂ ਵੀਰ, ਵੀ ਸਾਡੇ ਭੈਣਾਂ ਵੀਰਾਂ ਦੇ ਕੋਲ ਐਤਕੀ ਆਰਥਿਕ ਤੌਰ ਦੇ ਉੱਤੇ ਸਾਧਨ ਸੰਪੰਨਤਾ ਨਹੀਂ ਹੋਣੀ, ਉਹ ਐਤਕੀ ਜਿਹੜੇ ਉਹ ਇਵੇਂ ਨਹੀਂ ਵਿਆਹ ਕਰਨਗੇ। ਪਰ ਮੈਂ ਦੇਖਦਾ ਜਦੋਂ ਹੜ੍ਹ ਪੀੜਤ ਵਾਲੇ ਖੇਤਰਾਂ ਦੇ ਵਿੱਚ ਤੇ ਉੱਥੇ ਵੀ ਭਾਈ ਪੈਲਸ ਭਰੇ ਪਏ ਆ। ਕੋਈ ਤੁਸੀਂ ਆਪਦੇ ਪਿੰਡ ਵੱਲ ਦੇਖੋ, ਉੱਥੇ ਵੀ ਭਰੇ ਪਏ ਆ। ਮੈਂ ਆਪਦੇ ਪਿੰਡ ਵੱਲ ਦੇਖਾਂ, ਉੱਥੇ ਵੀ ਪੈਲਸ ਭਰੇ ਪਏ ਆ। ਤੇ ਪੈਲਸ ਕਿਹੜਾ 10-20 ਹਜ਼ਾਰ ਦੇ ਵਿੱਚ ਹੁੰਦਾ, ਲੱਖਾਂ ਰੁਪਈਏ ਦੇ ਵਿੱਚ ਇੱਕ ਪੈਲਸ ਦਾ ਰੈਂਟ ਆ। ਤਕੜੇ ਤੋਂ ਤਕੜਾ ਲੋਕ ਵਿਆਹ ਕਰਾਉਂਦੇ ਆ। ਹੁਣ ਤਾਂ ਇਹ ਦੇਖਿਆ ਜੀ ਕਿ ਜੇ ਮੰਨ ਲਓ ਚੰਗਾ ਭਲਾ ਪੈਲਸ ਹੋਵੇ, ਉਹ ਤੇ 1.5-2 ਲੱਖ ਦੀ ਤਾਂ ਡੈਕੋਰੇਸ਼ਨ ਹੋਰ ਕਰਾਉਂਦੇ ਆ ਵੀ ਫੁੱਲ ਲੜੀਆਂ ਝੂਲਾ ਝਾਲਾ ਇੱਥੇ ਆਪਦਾ ਇਸ ਤਰੀਕੇ ਨਾਲ ਲਾਉਣਾ। ਸੋ ਪੰਜਾਬੀਆਂ ਦੇ ਸੁਭਾਅ ਦੇ ਵਿੱਚ ਆ ਥੋੜ੍ਹਾ ਜਿਹਾ ਇਹਨੂੰ ਕਹਿ ਦਈਏ ਵਿਖਾਵਾ ਕਰਨਾ, ਫੁਕਰੀ ਮਾਰਨੀ, ਕਿਉਂਕਿ ਲੋੜ ਤਾਂ ਹੈ ਨਹੀਂ ਗੀ, ਮੈਨੂੰ ਤਾਂ ਇਉਂ ਲੱਗਦਾ ਹੁਣ। ਪਰ ਲੋਕ ਇਹ ਗੱਲ ਸੋਚ ਕੇ ਚੱਲਦੇ ਵੀ ਇੱਕੋ ਇੱਕ ਤਾਂ ਵਿਆਹ, ਜਦੋਂ ਪਹਿਲਾ ਵਿਆਹ ਹੋਣਾ ਹੁੰਦਾ ਉਦੋਂ ਕਹਿਣਗੇ ਪਹਿਲਾ ਤਾਂ ਵਿਆਹ, ਜਦੋਂ ਅਖੀਰਲੇ ਬੱਚੇ ਦਾ ਹੋਣਾ ਲੈ ਆਖਰੀ ਤਾਂ ਵਿਆਹ, ਫਿਰ ਐਂ ਜਿਹੇ ਕੰਮ ਚੱਲਦੇ ਹੁੰਦੇ ਆ। ਪਰ ਕੁੱਲ ਮਿਲਾ ਕੇ ਐਤਕੀ ਵੀ ਲੋਕ ਖਰਚ ਬਹੁਤ ਕਰ ਰਹੇ ਆ, ਲੋਕ ਬੇਹੱਦ ਖਰਚ ਕਰ ਰਹੇ ਆ, ਲੋਕ 4 ਘੰਟੇ ਦੇ ਵਿਆਹ ਦੇ ਲਈ ਜੋ ਜੋ ਕੁਝ ਵੀ ਕਰ ਸਕਦੇ ਆ ਉਹ ਕੁਝ ਕਰਦੇ ਆ। ਤੇ ਫਿਰ ਮੈਂ ਤਾਂਹੀਓ ਤਾਂ ਮੈਂ ਕਹਿਣਾ ਹੁੰਦਾ ਵੀ ਕੇਂਦਰ ਦੀ ਸਰਕਾਰ Punjab ਨੂੰ ਪੈਕੇਜ ਫੂਕੇਜ ਦੇਣ ਵਾਲੇ ਤਾਂ ਹੀ ਨਹੀਂ ਸ਼ਾਇਦ ਸੋਚਦੀ ਹੋਣੀ ਵੀ ਇਹਨਾਂ ਦੇ ਪੈਲਸ ਦੇਖ ਲਓ, ਇਹਨਾਂ ਦੀਆਂ ਮਰਗਾਂ ਦੇਖ ਲਓ, ਇਹਨਾਂ ਦੇ ਬਾਕੀ ਪ੍ਰੋਗਰਾਮ ਦੇਖ ਲਓ, ਇਹ ਤਾਂ ਸਾਧਨ ਸੰਪੰਨ ਲੋਕ ਆ, ਇਹ ਤਾਂ ਉਹੀ ਰੋਈ ਜਾਂਦੇ ਪਿੱਟੀ ਜਾਂਦੇ ਆ ਵੀ ਇਸ ਕਰਕੇ ਤਾਂ ਨਹੀਂ ਕਿਤੇ। ਸੋ ਗਰੀਬ ਵੀ ਹੈਗੇ ਆ, ਪਰ ਜਦੋਂ ਗਰੀਬ ਬੰਦਾ ਵੀ ਵਿਖਾਵਾ ਕਰਦਾ ਉਦੋਂ ਹੈਰਾਨੀ ਹੁੰਦੀ ਹੈ ਜੀ।
ਜੀ ਬਿਲਕੁਲ ਸਹੀ। ਸੋ ਖੈਰ ਬਹੁਤ ਬਹੁਤ ਸ਼ੁਕਰੀਆ ਸਰ ਅੱਜ ਦੇ ਲਈ ਇੰਨਾ ਹੀ ਜੀ, ਆਪਾਂ ਫੇਰ ਵਿਚਾਰਾਂ ਦੀ ਸਾਂਝ ਪਾਵਾਂਗੇ। ਮਿਹਰਬਾਨੀ।
ਬਹੁਤ ਮਿਹਰਬਾਨੀ ਜੀ, ਮਿਹਰਬਾਨੀ।